ਹਜ਼ਾਰ ਤੇਈ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਸੀਗੀਆਂ ਰਾਜਸਥਾਨ ਦੇ ਵਿੱਚ, ਐਂਡ ਉੱਥੋਂ ਜਿਹੜੇ ਅਸੀਂ ਜਿਹੜੇ ਵੀ ਐਡਿਕਟ ਸੀਗੇ, ਅਸੀਂ ਲੈ ਕੇ ਜਾਂਦੇ ਸੀਗੇ ਸਵਾਮੀ ਵਿਵੇਕਾਨੰਦ ਮੈਡੀਕਲ ਕਾਲਜ ਦੇ ਅੰਦਰ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਉਹਨੂੰ ਕਾਫੀ ਦਹਾਕਿਆਂ ਤੋਂ, ਲੰਬੇ ਟਾਈਮ ਦੇ ਉੱਤੋਂ ਕਿਸੇ ਨੇ ਨਹੀਂ ਛੇੜਿਆ ਸੀਗਾ। ਮੈਨੂੰ ਲੱਗਦਾ ਪੁਰਾਣੀਆਂ ਗਵਰਨਮੈਂਟਸ ਨੇ ਤੇ ਦੇਖਿਆ ਵੀ ਨਹੀਂ ਸੀਗਾ ਕਿ ਉਹਦੇ ਹਾਲਾਤ ਕੀ ਹੈ। ਉਦੋਂ ਵੀ ਡਾਕਟਰ ਬਲਬੀਰ ਨੇ ਉਹਦੇ ਵਿੱਚ ਏਸੀ ਔਰ ਉਹਦੇ ਗੱਦੇ ਚੇਂਜ ਕਰਵਾ ਕੇ ਉਹਦੀ ਜਿਹੜੀ ਹਾਲਤ ਹੈ ਠੀਕ ਕੀਤੀ ਸੀਗੀ। ਔਰ ਸਾਡੇ ਜਿਹੜੇ ਇੱਥੇ ਡੀਸੀ ਸੀਗੇ ਅਮਿਤ ਤਲਵਾਰ ਸਰ, ਉਹਨਾਂ ਨੇ ਖਾਸ ਕਰਕੇ ਉੱਤੇ ਗੌਰ ਫਰਮਾ ਕੇ ਉਹਦੇ ਤੇ ਜਿਹੜਾ ਫੂਡ ਦੀ ਸੁਵਿਧਾ ਆ ਉਹ ਵੀ ਕੀਤੀ ਸੀਗੀ ਕਿ ਪੇਸ਼ੈਂਟਸ ਨੂੰ ਉੱਥੇ ਖਾਣਾ ਵੀ ਮਿਲਣਾ ਚਾਹੀਦਾ ਹੈ ਤਿੰਨ ਟਾਈਮ ਜਾ ਕੇ। ਔਰ ਉਸ ਤੋਂ ਇਲਾਵਾ ਜਿਹੜਾ ਦਸ ਦਿਨ ਦਾ ਉੱਥੇ ਨਸ਼ਾ ਛੱਡਣ ਤੋਂ ਬਾਅਦ ਜਿਹੜਾ ਰੀਹੈਬ ਸੈਂਟਰ ਹੈ, ਉਹਦੇ ਨਾਲ ਹੀ ਐਸੋਸੀਏਟ ਕੀਤਾ ਸੀਗਾ, ਜਿੱਥੇ ਕਾਫੀ ਸਾਰੀਆਂ ਸਿਲਾਈ ਚੀਜ਼ਾਂ ਨੇ, ਜਿਵੇਂ ਪਲੰਬਰ ਦੀ ਟ੍ਰੇਨਿੰਗ ਹੈ, ਕੰਪਿਊਟਰ ਦੀ ਟ੍ਰੇਨਿੰਗ ਹੈ। ਇੱਕ ਜਿਹੜਾ ਨਸ਼ੇ ਕਰਨ ਵਾਲਾ ਬੰਦਾ ਹੈ, ਉਹਨੂੰ ਅਸੀਂ ਸਿਲਾਈ, ਇਹ ਡੀਟੌਕਸ ਕਰਕੇ ਉਹਨੂੰ ਇੱਕ ਇਹੋ ਜਿਹੇ ਬੰਨੇ ਲਾ ਸਕੀਏ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕੇ।
ਇਹ ਤੇ ਮੈਡਮ ਪਹਿਲਾਂ ਹੀ ਸਰਕਾਰਾਂ ਨੇ ਵੀ ਕੀਤਾ। ਸਵਾਮੀ ਵਿਵੇਕਾਨੰਦ ਅ, ਜਿਹੜਾ ਤੁਸੀਂ ਦੱਸ ਰਹੇ ਹੋ, ਉੱਥੇ ਪਹਿਲੋਂ ਬਾਦਲ ਸਾਹਿਬ ਵੀ ਜਾਂਦੇ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਵੀ ਜਾਂਦੇ ਰਹੇ ਨੇ ਉੱਥੇ ਡੀ ਐਡਿਕਸ਼ਨ ਸੈਂਟਰ।
ਹਾਂਜੀ, ਪਰ ਉਹਦੇ ਉਹਦੇ ਜਾਂਦੇ, ਹਾਂਜੀ,
ਮੈਂ ਤੁਹਾਨੂੰ ਦੱਸਦਾ, ਉੱਥੋਂ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਸਕਿੱਲ ਪ੍ਰੋਗਰਾਮ ਵੀ ਚੱਲਦੇ ਸੀ, ਲੇਕਿਨ ਉਹਦਾ ਫਾਲੋ ਅਪ ਕਰ ਰਹੇ ਹੋ ਕਿ ਜਿਹੜੇ ਬੱਚੇ ਅ, ਬੜੇ ਡੀ ਐਡਿਕਟ ਹੋ ਗਏ ਨੇ, ਉਹ ਅੱਗੇ ਕੀ ਕਰ ਰਹੇ ਨੇ?
ਬਿਲਕੁਲ ਬਿਲਕੁਲ ਅਸੀਂ ਕਰ ਰਹੇ ਸੀਗੇ। ਵੇਖੋ ਜੀ ਭਾਜੀ, ਮੇਰੀ ਗੱਲ ਸੁਣੋ, ਬਾਦਲ ਸਾਹਿਬ ਨੇ ਕੀਤਾ ਹੈ ਜਾਂ ਤੁਸੀਂ ਕਹਿ ਰਹੇ ਹੋ ਕਾਂਗਰਸ ਨੇ ਕੀਤਾ ਹੈ, ਜੇ ਉਹ ਚੰਗੇ ਤਰੀਕੇ ਦੇ ਨਾਲ ਕੀਤਾ ਹੁੰਦਾ ਤੇ ਉਹਦੇ ਇੰਨੇ ਮਾੜੇ ਹਾਲਾਤ ਨਾ ਹੁੰਦੇ।
ਤੇ ਚਲੋ ਤੁਸੀਂ ਹੁਣ ਤਿੰਨ ਸਾਲ ਤੋਂ ਕਰ ਰਹੇ, ਮੇਰੀ ਮੈਡਮ ਗੱਲ ਸੁਣ, ਤਿੰਨ ਸਾਲ ਤੋਂ ਤੁਹਾਡੀ ਵੀ ਸਰਕਾਰ ਹੈ, ਡੀ ਐਡਿਕਟ ਹੋਏ ਨੇ ਬੱਚੇ ਜਿਹੜੇ, ਉਹਨਾਂ ਦਾ ਫਾਲੋ ਅਪ ਕੀਤਾ, ਉਹ ਕੀ ਕਰ ਰਹੇ ਨੇ?
ਉਹਦੇ ਇੰਨੇ ਮਾੜੇ ਹਾਲਾਤ ਸੀਗੇ ਉੱਥੇ। ਹਾਂਜੀ, ਤੇ ਉਹਦੀ, ਹਾਂਜੀ,
ਕਿਆ ਦੁਬਾਰਾ ਉਹ ਨਸ਼ੇ 'ਚ ਤੇ ਨਹੀਂ ਆ ਗਏ?
ਵੇਖੋ ਮੇਰੀ ਗੱਲ ਸੁਣੋ, ਵੇ ਸਾਡੇ ਕੋਲ ਡਾਟਾ ਹੈਗਾ ਆ ਐਂਡ ਸਾਡਾ ਬਿਲਕੁਲ ਜਾਰੀ ਕਰਾਂਗੇ।
ਡਾਟਾ ਹੈ ਤੁਹਾਡੇ ਕੋਲ ਕੋਈ ਉਹਦਾ? ਡਾਟਾ ਜਾਰੀ ਕਰੋਗੇ? ਬਿਲਕੁਲ।
ਮੇਰੇ ਕੋਲ ਪੂਰੇ ਰਜਿਸਟਰ ਭਰੇ ਪਏ ਨੇ, ਜਿਹੜੇ ਪੇਸ਼ੈਂਟਸ ਨੂੰ ਅਸੀਂ ਪਿੰਡਾਂ ਚੋਂ ਚੱਕ ਕੇ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਗਏ ਹੈ, ਉਸ ਤੋਂ ਬਾਅਦ ਰੀਹੈਬ 'ਚ ਲੈ ਕੇ ਗਏ ਹੈ। ਉਸ ਤੋਂ ਬਾਅਦ ਜਿਹੜੇ ਨਸ਼ਾ ਤਸਕਰ ਜਿਨ੍ਹਾਂ ਦੇ ਨਾਮ ਅਸੀਂ ਲਿਖ ਕੇ, ਸਤਿੰਦਰ ਸਰ ਇੱਥੇ ਐਸਐਸਪੀ ਸੀਗੇ, ਸਿੰਘ ਮਾਲਾ ਸਾਹਿਬ ਜਾਣਦੇ ਆ, ਸਾਡੇ ਨਾਲ ਸਾਰੇ ਪਿੰਡਾਂ ਦੇ ਵਿੱਚ ਕਵਰੇਜ ਕਰਦੇ ਸੀਗੇ ਉਸ ਟਾਈਮ ਦੇ ਉੱਤੇ। ਸਤਿੰਦਰ ਸਰ ਐਸਐਸਪੀ ਸਾਡੇ ਜਿਹੜੇ ਹੁਣ ਇਸ ਟਾਈਮ ਪ੍ਰਮੋਟ ਹੋ ਚੁੱਕੇ ਨੇ, ਉਹ ਸਾਡੇ ਡੀਸੀ ਅਮਿਤ ਤਲਵਾਰ, ਪਿੰਡਾਂ ਦੇ ਵਿੱਚ ਮੀਟਿੰਗਸ ਅਸੀਂ ਕਰਦੇ ਰਹੇ ਹਾਂ। ਇਹਨਾਂ ਦੇ ਪਿੰਡ 'ਚ ਵੀ ਮੀਟਿੰਗ ਹੋਈ ਹੈ, ਮਾਲਾ ਸਾਹਿਬ ਦੱਸੋ, ਭਿੱਟੇਵੱਡ ਦੇ ਵਿੱਚ ਐਸਐਸਪੀ ਸਾਹਿਬ ਆਏ ਸੀਗੇ, ਸਤਿੰਦਰ ਸਾਹਿਬ, ਸਾਰਿਆਂ ਦੀਆਂ ਉਹਨਾਂ ਨੇ ਗੱਲਾਂ ਸੁਣੀਆਂ ਸੀਗੀਆਂ। ਸੋ ਸਰਕਾਰ ਨੇ ਹਮੇਸ਼ਾ ਹੀ, ਦੋ ਹਜ਼ਾਰ ਤੇਈ ਦੀ ਗੱਲ ਹੈ, ਅੱਜ ਅਸੀਂ ਸੀਰੀਅਸਲੀ ਇਹ ਸਾਰੀਆਂ ਚੀਜ਼ਾਂ ਨੂੰ ਫੋਲੋ ਅਪ ਕਰ ਰਹੇ ਹਾਂ। ਮੈਂ ਤੇ ਕਹਿੰਦੀ ਹਾਂ ਪਿਛਲੀਆਂ ਸਰਕਾਰਾਂ ਨੇ ਤੇ ਇੰਨਾ ਵੀ ਨਹੀਂ ਕੀਤਾ ਸੀਗਾ। ਪਿਛਲੀਆਂ ਸਰਕਾਰਾਂ ਦੇ ਵੱਡੇ ਲੀਡਰਾਂ ਨੇ ਸਹੁੰਆਂ ਚੁੱਕ ਕੇ ਉਹਦੇ ਉੱਤੇ ਕੰਮ ਨਹੀਂ ਕੀਤਾ ਸੀਗਾ। ਸਾਡੀ ਸਰਕਾਰ ਪਹਿਲੋਂ ਵੀ, ਜਦੋਂ ਮੈਂ ਪਾਰਟੀ 'ਚ ਨਹੀਂ ਸੀਗੀ, ਉਦੋਂ ਵੀ ਇਹ ਕੰਮ ਕਰ ਰਹੀ ਸੀਗੀ, ਉਦੋਂ ਵੀ ਸਰਕਾਰ ਨੇ ਬਹੁਤ ਸਾਥ ਦਿੱਤਾ ਸੀਗਾ। ਇਹਦੇ ਵਿੱਚ ਅਸੀਂ ਰਾਜਾ ਸਾਂਸੀ ਇੱਧਰਲੇ ਏਰੀਏ 'ਚ, ਸਾਰੇ ਰੂਰਲ ਏਰੀਏ ਦੇ ਵਿੱਚ ਅਸੀਂ ਪਿੰਡ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦੱਸ ਰਹੀ ਹਾਂ, ਪਾਰਟੀ ਭਾਵੇਂ ਅਸੀਂ ਅੱਜ ਜੁਆਇਨ ਕੀਤੀ ਨਹੀਂ ਸੀਗੀ, ਮੈਂ ਉਸ ਨਹੀਂ, ਮੈਂ ਕਿਸੇ ਪਾਰਟੀ ਦੇ ਨਾਲ ਨਹੀਂ ਸੀਗੀ, ਠੀਕ ਹੈ।
ਤੁਸੀਂ ਸ਼ਾਇਦ ਉਦੋਂ ਅ, ਮਾਨ ਸਾਹਿਬ ਦੇ ਨਾਲ ਸੀ ਉਹਨਾਂ ਦਿਨਾਂ ਦੇ ਵਿੱਚ ਨਾ। ਹਾਂਜੀ ਹਾਂਜੀ।
As a social activist Mai Bhago charity ਅਸੀਂ ਚਲਾਉਂਦੇ ਸੀਗੇ। ਮਾਈ ਭਾਗੋ ਚੈਰਿਟੀ ਦੇ ਥੱਲੇ ਅਸੀਂ ਸਰਕਾਰ ਤੋਂ ਸਹਿਯੋਗ ਮੰਗਿਆ ਸੀਗਾ। ਅਸੀਂ ਕਿੰਨੇ ਦੋ ਸੌ ਤੋਂ ਅਬਵ ਪਿੰਡਾਂ ਦੀਆਂ ਕਮੇਟੀਆਂ ਬਣਾਈਆਂ ਸੀਗੀਆਂ। ਉੱਥੇ ਸਾਡੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੀ ਸਾਡੀ ਹਮਾਇਤ ਕੀਤੀ ਸੀਗੀ। ਤਦ ਹੀ ਡਾਕਟਰ ਬਲਵੀਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਸਵਾਮੀ ਵਿਵੇਕਾਨੰਦ ਜਿਹੜਾ ਮੈਡੀਕਲ ਕਾਲਜ ਦੇ ਅੰਦਰ ਹੈ, ਉਹਨੂੰ ਬਿਲਕੁਲ ਠੀਕ ਕਰਵਾਇਆ ਸੀਗਾ। ਤਾਈਓ ਅਮਿਤ ਤਲਵਾਰ ਡੀਸੀ ਜਿਹੜੇ ਹੈ ਜਾਂ ਐਸਐਸਪੀ ਸਤਿੰਦਰ ਹੈ, ਸਾਡੇ ਨਾਲ ਲੱਗ ਕੇ ਪਿੰਡਾਂ ਦੇ ਵਿੱਚ ਜਾ ਕੇ ਸੇਵਾਵਾਂ ਨਿਭਾਉਂਦੇ ਸੀਗੇ ਸਰ। ਇਹ ਮੈਂ ਇਹ ਇਸੇ ਕਰਕੇ ਮੈਂ ਪਾਰਟੀ ਜੁਆਇਨ ਕੀਤੀ, ਕਿਉਂਕਿ ਜਦੋਂ ਮੈਂ ਨਹੀਂ ਜੁਆਇਨ ਕੀਤੀ ਸੀਗੀ, then also they were supporting us, ਠੀਕ ਹੈ। ਔਰ ਅੱਜ ਵੀ ਅੱਜ ਵੀ ਨਹੀਂ, ਮੇਰੀ ਗੱਲ ਸੁਣੋ, ਵੇਖੋ, ਨਹੀਂ ਨਹੀਂ ਨਹੀਂ, ਮੈਂ ਮੇਰੀ ਗੱਲ ਸੁਣੋ, ਨਹੀਂ ਨਹੀਂ, ਚਲਾਓ।
ਪਰ ਤੁਸੀਂ ਤੁਸੀਂ ਪਾਰਟੀ ਵਿਰੋਧ ਵੀ ਬੜਾ ਬੋਲਦੇ ਰਹੇ ਹੋ ਨਾ, ਅੱਜ ਤੁਸੀਂ ਆਣ ਕੇ ਬੜੇ ਠੰਡੇ ਲੱਗ ਰਹੇ ਹੋ। ਪਾਰਟੀ ਵਿਰੁੱਧ ਬਹੁਤ ਬੋਲਦੇ ਰਹੇ ਹੋ ਤੁਸੀਂ, ਤੁਹਾਡੀਆਂ ਵੀਡੀਓ ਹੈਗੀਆਂ ਸਾਡੇ ਕੋਲ।
ਮੈਂ ਕੱਲੀ ਇਸ ਪਾਰਟੀ ਨਹੀਂ, ਮੈਂ ਜਦੋਂ ਬੰਦਾ ਸੋਸ਼ਲ ਐਕਟਿਵਿਸਟ ਹੁੰਦਾ ਆ, ਜਿਹੜਾ ਵੀ ਬੰਦਾ ਗਲਤ ਕੰਮ ਕਰਦਾ, ਉਹਦੇ ਤੁਸੀਂ ਖਿਲਾਫ ਬੋਲਦੇ ਹੋ, ਠੀਕ ਹੈ।
ਪਹਿਲੋਂ ਗਲਤ ਕੰਮ ਕਰਦੇ ਸੀ, ਤੁਸੀਂ ਆਪੇ ਹੀ ਕਹਿ ਰਹੇ ਹੋ।
ਨਹੀਂ, ਇਹਨਾਂ ਨੇ ਮੈਂ ਤੁਹਾਨੂੰ ਕਿਹਾ ਦੋ ਹਜ਼ਾਰ, ਮੈਂ ਜਿਹੜੀ ਜਿਹੜੀ ਵੀ ਪਾਰਟੀ ਗਲਤ ਕੰਮ ਕਰਦੀ ਉਹਦੇ ਖਿਲਾਫ, ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ ਬੋਲਿਆ ਮੈਂ, ਅੱਜ ਤੱਕ ਨਹੀਂ ਬੋਲਿਆ, ਠੀਕ ਹੈ।
ਆਮ ਆਦਮੀ ਪਾਰਟੀ ਵਿਰੁੱਧ ਤੁਸੀਂ ਬੋਲਦੇ ਰਹੇ ਹੋ, ਤੁਸੀਂ ਬੋਲਦੇ ਰਹੇ ਹੋ ਨਾ।
ਨਾਮ ਦੋ ਹਜ਼ਾਰ ਤੇਈ ਦੀ ਗੱਲ ਹੈ, ਤੁਸੀਂ ਵੀਡੀਓਜ਼ ਕੱਢ ਕੇ ਦੇਖ ਲਓ। ਸਾਡੇ ਰਾਜਸਥਾਨ ਹਲਕੇ ਦੇ ਵਿੱਚ ਅਸੀਂ ਫ੍ਰੀ ਕੈਂਸਰ ਕੈਂਪ ਲਗਵਾਇਆ ਸੀਗਾ, ਜਿੱਥੇ ਅੱਧੀ ਕੈਬਨਿਟ ਆਮ ਆਦਮੀ ਪਾਰਟੀ ਦੇ ਉੱਥੇ ਆ ਕੇ ਬੈਠੀ ਸੀਗੀ, ਜਿਨ੍ਹਾਂ ਨੇ ਅਦਲੀਵਾਲ ਪਿੰਡ ਸਭ ਤੋਂ ਪਹਿਲਾਂ ਆਇਆ ਸੀਗਾ, ਜਿਨ੍ਹਾਂ ਨੇ ਗ੍ਰਾਮ ਪੰਚਾਇਤ ਦਾ ਮਤਾ ਪਾਸ ਕੀਤਾ ਸੀਗਾ ਤੇ ਪਿੰਡ ਦੇ ਵਿੱਚ ਕਮੇਟੀ ਬਣਾਈ ਸੀਗੀ। ਉਹਨਾਂ ਦਾ ਜਿਹੜਾ I think doctor Balbir ਨੇ ਹੀ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਸੀਗਾ ਅਮਿਤ ਤਲਵਾਰ ਸਰ ਦੇ ਨਾਲ, ਠੀਕ ਹੈ ਨਾ। ਬਾਕੀ ਗੱਲ ਇਹ ਹੈ ਵੀਰ ਜੀ, ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਆ। ਅਸੀਂ ਪਿੰਡਾਂ ਦੇ ਵਿੱਚ ਵਿਲੇਜ ਵੀਡੀਸੀਜ਼ ਬਣਾਉਣੇ ਪਏ ਆ, ਸ਼ਹਿਰਾਂ ਦੇ ਵਿੱਚ ਵਾਰਡਸ ਦੇ ਵਿੱਚ ਡਬਲਯੂਡੀਸੀਜ਼ ਬਣਾਉਣੇ ਪਏ ਆ, ਤਾਂ ਕਿ ਸਾਰੇ ਜਾਣੇ ਮਿਲ ਕੇ, ਇਹ ਮੁੱਦਾ ਸਾਡਾ ਇਕੱਲਿਆਂ ਦਾ ਨੀਗਾ, ਇਹ ਸਾਰਿਆਂ ਦਾ ਆ ਕਿ ਅਸੀਂ ਸਾਰੇ ਜਾਣੇ ਮਿਲ ਕੇ ਇਸ ਕੋਹੜ ਨੂੰ ਕੱਢ ਸਕੀਏ ਪੰਜਾਬ ਦੇ ਵਿੱਚੋਂ। ਜੇ ਅਸੀਂ ਜਿਵੇਂ ਕਿਸਾਨ ਅੰਦੋਲਨ 'ਚ ਇਕੱਠੇ ਹੋ ਕੇ ਗਏ ਸੀਗੇ, ਸਾਡੀ ਤੇ ਬੇਨਤੀ ਇਹੀ ਹੈ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਰੇ ਜਾਣੇ ਸਾਨੂੰ ਦੱਸੋ। ਇਨਫੈਕਟ ਵਿਲੇਜ ਵੀਡੀਸੀਜ਼ ਦਾ ਵੀ ਅਸੀਂ ਇਹੀ ਡਿਊਟੀ ਲਾਈ ਹੈ ਕਿ ਜਿਹੜੇ ਪੇਸ਼ੈਂਟਸ ਹੈ, ਪਿੰਡ ਦੇ ਸਰਪੰਚ ਤੇ ਉਹ ਮਿਲ ਕੇ ਜਿਹੜੇ ਡੀ ਐਡਿਕਸ਼ਨ ਸੈਂਟਰ ਰੀਹੈਬਸ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਣ। ਐਂਡ ਡਬਲਯੂਡੀਸੀਸ ਦੀ ਵੀ ਇਹੀ ਰਿਸਪੌਂਸਿਬਿਲਿਟੀ ਹੋਊਗੀ, ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਉਹ ਰੀਹੈਬਸ ਜਾਂ ਆਪਣੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਲੈ ਕੇ ਜਾਣ। ਔਰ ਜਿਹੜੇ ਬੱਚੇ ਇਸ ਕੋਹੜ ਚੋਂ ਨਿਕਲ ਚੁੱਕੇ ਨੇ, they will be the ਆ ਮੋਟੀਵੇਸ਼ਨ ਸਪੀਕਰਸ, ਉਹ ਉਹਨਾਂ ਨੂੰ ਇਨਕਰੇਜ ਕਰਨਗੇ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਕੌਣ ਵੇਚਦਾ ਆ। ਅਸੀਂ ਇਸ ਤੱਕ, ਇਸ ਮਿਊਟ ਲੈਵਲ ਤੱਕ ਮੈਂ ਜਾ ਚੁੱਕੀ ਹਾਂ। I think ਇੱਥੇ ਸਾਰੇ ਸਾਡੇ ਪਿੰਡ ਵਾਲੇ ਜਾਂ ਸਾਡੇ ਇਲਾਕੇ ਵਾਲੇ ਇਸ ਚੀਜ਼ ਦਾ ਗਵਾਹ ਆ। ਜਦੋਂ ਅਸੀਂ ਨਾਮ ਦਿੰਦੇ ਸੀਗੇ, ਪਿੰਡਾਂ ਚੋਂ ਭੱਜ ਜਾਂਦੇ ਸੀਗੇ ਜਦੋਂ ਆਪਾਂ ਛਾਪੇ ਮਰਵਾਏ ਸੀਗੇ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਧਮਕੀਆਂ ਵੀ ਆਉਂਦੀਆਂ ਸੀਗੀਆਂ। ਬਟ ਅੱਜ ਜਦੋਂ ਸਰਕਾਰ ਨੇ ਸਾਰੇ ਮਿਲ ਕੇ ਹਮਲਾ ਮਾਰਿਆ ਹੈ, ਸਾਨੂੰ ਸਾਰਿਆਂ ਨੂੰ ਪੋਜ਼ਿਟਿਵ ਤਰੀਕੇ ਨਾਲ ਲੈ ਕੇ ਚੱਲਣਾ ਚਾਹੀਦਾ। ਐਟਲੀਸਟ ਇਹ ਕਰ ਤੇ ਰਹੇ ਆ ਨਾ ਆਪਾਂ, ਹੋਰ ਤੇ ਕਿਸੇ ਨੇ ਇੰਨਾ ਵੀ ਨਹੀਂ ਕੀਤਾ ਸੀਗਾ। ਚਲੋ ਅੱਗੇ ਹੌਲੀ ਹੌਲੀ ਕਰਕੇ ਜੇ ਤੁਹਾਨੂੰ ਕਿਸੇ ਗੱਲ ਦੀ ਸ਼ਿਕਾਇਤ ਹੋਊਗੀ, ਆਪਾਂ ਤੁਹਾਨੂੰ ਡਾਟਾ ਨਾਲ ਨਾਲ ਦਿੰਦੇ ਰਵਾਂਗੇ। ਭਾਜੀ ਜੀ, ਇੰਨੇ ਪੇਸ਼ੈਂਟ ਅਸੀਂ ਕਰਵਾਤੇ ਆ, ਇਹਨਾਂ ਦਾ ਇਹ ਡਾਟਾ ਆ। ਜੇ ਅਸੀਂ ਨਾ ਕਰੀਏ ਫਿਰ ਤੁਸੀਂ ਤੁਸੀਂ ਮੈਨੂੰ ਫੜਿਓ।
ਪਰ ਪੰਨੂ ਸਾਹਿਬ, ਪੰਜਾਬ।